ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੁਝ ਦਿਨ ਪਹਿਲਾਂ ਫੇਸਬੁੱਕ ਤੇ ਰੀਲ ਵਾਇਰਲ ਹੋ ਰਹੀ ਸੀ ਕਿ ਸਾਡੀ ਸਿਰਮੌਰ ਜਥੇਬੰਦੀ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਕੁੰਭ ਇਸ਼ਨਾਨ ਕਰਨ ਗਏ ਸੀ। ਚਾਹੇ ਐਸੇ ਤੀਰਥਾਂ ਤੋਂ ਸਾਨੂੰ ਰੋਕਿਆ ਹੈ, ਜੇ ਗੁਰੂ ਗਏ ਸੀ, ਕੁਝ ਉਹਨਾਂ ਲੋਕਾਂ ਨੂੰ ਚੰਗਾ ਉਪਦੇਸ਼ ਦੇਣ ਗਏ ਸੀ। ਧੁੰਮਾ ਜੀ, ਤੁਸੀਂ ਕੀ ਉਪਦੇਸ਼ ਦੇਣ ਗਏ ਸੀ ਜਾਂ ਉਪਦੇਸ਼ ਲੈਣ ਗਏ ਸੀ? ਜੇ ਗੁਰੂ ਗਏ ਸੀ, ਗੁਰੂ ਤਾਂ ਮੱਕੇ ਵੀ ਗਏ ਸੀ। ਨਾਲੇ ਧੁੰਮਾ ਜੀ, ਆਪਣਾ ਉਪਦੇਸ਼ ਤਾਂ ਚੌ ਵਰਨਾਂ ਨੂੰ ਸਾਂਝਾ ਹੈ, ਬਾਕੀ ਜੋ ਸਾਡੇ ਗੁਰੂ ਦੇ ਉਪਦੇਸ਼ ਨੂੰ ਮੰਨਦੇ ਹੀ ਨਹੀਂ, ਉਹਨਾਂ ਸਿੰਘਾਂ ਸ਼ਹੀਦਾਂ ਦੇ ਦਿਨ ਨਹੀਂ ਮਨਾਉਂਦੇ, ਦਸਵੇਂ ਪਾਤਸ਼ਾਹ ਦੇ ਬੱਚਿਆਂ ਦੇ ਦਿਨ ਨਹੀਂ ਮਨਾਉਂਦੇ, ਤੁਸੀਂ ਉਹਨਾਂ ਦੇ ਗੋਡਿਆਂ ਤੇ ਜਾ ਕੇ ਡਿੱਗਦੇ ਹੋ। ਹਾਂ, ਉਹ ਤੁਹਾਡੇ ਪੈਰਾਂ ਗੋਡਿਆਂ ਤੇ ਡਿੱਗਣ, ਤੁਹਾਡਾ ਦਰਜਾ ਉਹਨਾਂ ਨਾਲੋਂ ਕਿਤੇ ਉੱਚਾ ਹੈ। ਇਸ ਤੋਂ ਵੱਡੀ ਸ਼ਰਮ ਵਾਲੀ ਗੱਲ ਕੀ ਹੋ ਸਕਦੀ ਹੈ? ਇੱਕ ਸ਼ਸਤਰਧਾਰੀ ਉਹਨਾਂ ਬਿਨਾਂ ਸ਼ਸਤਰਾਂ ਵਾਲਿਆਂ ਦੇ ਚਰਨਾਂ ਤੇ ਡਿੱਗੇ, ਇਹ ਬਹੁਤ ਮਾੜੀ ਗੱਲ ਏ। ਇਸੇ ਕਰਕੇ ਦੱਸੋ, ਗੁਰੂ ਗ੍ਰੰਥ ਸਾਹਿਬ ਨਾਲੋਂ ਵੀ ਕੋਈ ਵੱਡਾ ਤੀਰਥ ਹੈ? ਤੀਰਥ ਤਾਂ ਗੁਰੂ ਵੇਲੇ ਵੀ ਸੀ। ਇਸੇ ਕਰਕੇ ਗੁਰੂ ਨੇ ਤਲਾਅ ਬਣਾਏ ਸੀ, ਜਿਤ ਨਹਾਤੇ ਕਊਆ ਹੰਸ ਹੋਏ, ਤੁਸੀਂ ਤਾਂ ਕਊਏ ਹੀ ਰਹਿ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।